ਲੁਧਿਆਣਾ ਜ਼ਿਮਨੀ ਚੋਣ ਨਤੀਜੇ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਪਹਿਲੇ ਰੁਝਾਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਾਕੀ ਤਿੰਨ ਪਾਰਟੀਆਂ ਨੂੰ, ਆਪਣੇ ਤਿੰਨ ਮੁਕਾਬਲਾ ਕਰਨ ਵਾਲੇ ਉਮੀਦਵਾਰਾਂ ਨੂੰ ਪਛਾੜ ਦਿੱਤਾ ਹੈ। ਸੰਜੀਵ ਅਰੋੜਾ ਨੇ ਅਠਾਈ ਸੌ ਪਚਾਨਵੇਂ ਵੋਟਾਂ ਹਾਸਲ ਕੀਤੀਆਂ ਨੇ, ਯਾਨੀ ਕਿ ਲਗਭਗ ਉਨੱਤੀ ਸੌ ਵੋਟਾਂ ਆਮ ਆਦਮੀ ਪਾਰਟੀ ਦੀ ਝੋਲੀ ਪਈਆਂ ਨੇ ਪਹਿਲੇ ਰਾਊਂਡ ਵਿੱਚ। ਇਸੇ ਤਰ੍ਹਾਂ ਪੜਾਅ ਦਰ ਪੜਾਅ ਦੋ, ਤਿੰਨ, ਚਾਰ ਔਰ ਪੰਜ, ਛੇ ਰਾਊਂਡ ਤੱਕ ਜਾਂਦਿਆਂ ਜਾਂਦਿਆਂ ਮੁਕਾਬਲਾ ਦਿਲਚਸਪ ਹੁੰਦਾ ਦਿਖਾਈ ਦੇਵੇਗਾ। ਚੌਦਾਂ ਰਾਊਂਡ ਦੀ ਕਾਊਂਟਿੰਗ ਦੱਸੀ ਜਾ ਰਹੀ ਹੈ ਕਿ ਲਗਭਗ ਤੇਰਾਂ ਤੋਂ ਚੌਦਾਂ ਰਾਊਂਡ ਦੇ ਵਿੱਚ ਇਹ ਕਾਊਂਟਿੰਗ ਹੋਣੀ ਹੈ, ਵੋਟਾਂ ਦੀ ਗਿਣਤੀ ਹੋਣੀ ਹੈ। ਪਹਿਲਾਂ ਜਿਹੜੇ ਬੈਲਟ ਪੇਪਰ ਨੇ, ਜਿਹੜੇ ਕਿ ਮੁਲਾਜ਼ਮ ਹੁੰਦੇ ਨੇ ਜਾਂ ਫਿਰ ਜਿਨ੍ਹਾਂ ਨੇ ਦੂਰ ਦਰਾਡੇ ਰਹਿ ਕੇ ਵੋਟ ਪਾਉਣੀ ਹੁੰਦੀ ਹੈ, ਜਿਨ੍ਹਾਂ ਨੂੰ ਸਹੂਲਤ ਦਿੱਤੀ ਜਾਂਦੀ ਹੈ ਵੋਟ ਪਾਉਣ ਦੀ, ਉਹ ਬੈਲਟ ਪੇਪਰਾਂ ਦੀ ਗਿਣਤੀ ਹੁੰਦੀ ਹੈ। ਉਸ ਤੋਂ ਬਾਅਦ ਪਹਿਲੇ ਰਾਊਂਡ ਦੇ ਵਿੱਚ ਈਵੀਐਮ ਖੁੱਲਦੀਆਂ ਨੇ ਤੇ ਈਵੀਐਮ ਮਸ਼ੀਨਾਂ ਦੇ ਵਿੱਚੋਂ ਅਠਾਈ ਸੌ ਪਚਾਨਵੇਂ ਵੋਟਾਂ ਦੇ ਨਾਲ ਪਹਿਲੇ ਨੰਬਰ ਦੇ ਉੱਤੇ ਸੰਜੀਵ ਅਰੋੜਾ ਔਰ ਦੂਜੇ ਨੰਬਰ ਦੇ ਉੱਤੇ ਜੋ ਪਹਿਲੇ ਰਾਊਂਡ ਦੀ ਗਿਣਤੀ ਸਾਹਮਣੇ ਆਈ ਹੈ, bharat bhushan ashu ਕਾਂਗਰਸ ਉਮੀਦਵਾਰ ਸੋਲਾਂ ਸੌ ਛੱਬੀ ਵੋਟਾਂ ਦੇ ਨਾਲ ਦੂਜੇ ਨੰਬਰ ਤੇ ਨੇ ਔਰ ਬੀਜੇਪੀ ਦੇ ਜੀਵਨ ਗੁਪਤਾ ਜਿਹੜੇ ਕਿ ਤੀਜੇ ਨੰਬਰ ਦੇ ਉੱਤੇ ਦਿਖਾਈ ਦੇ ਰਹੇ ਨੇ ਗਿਆਰਾਂ ਸੌ ਸਤੱਤਰ ਵੋਟਾਂ ਦੇ ਨਾਲ। ਔਰ ਇਸੇ ਤਰ੍ਹਾਂ ਸੱਤ ਸੌ ਤਿੰਨ ਵੋਟਾਂ ਹਾਸਲ ਕੀਤੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ parupkar singh ghuman ਨੇ। ਯਾਨੀ ਕਿ ਇਹਨਾਂ ਚਾਰ ਉਮੀਦਵਾਰਾਂ ਦੇ ਵਿੱਚ ਹੀ ਜਿਹੜਾ ਮੁਕਾਬਲਾ ਹੈ, ਹਾਲਾਂਕਿ ਆਜ਼ਾਦ ਉਮੀਦਵਾਰ ਮਿਲਾ ਲਈਏ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਇੱਕ ਉਮੀਦਵਾਰ ਨੂੰ ਮਿਲਾ ਲਿਆ ਜਾਵੇ, ਤਾਂ ਇਸ ਤਰੀਕੇ ਦੇ ਨਾਲ ਕੁੱਲ ਚੌਦਾਂ ਉਮੀਦਵਾਰਾਂ ਦਾ ਮੁਕਾਬਲਾ ਹੈ ਉਸ ਸੀਟ ਦੇ ਉੱਤੇ, ਜ਼ਿਮਨੀ ਚੋਣ ਦੇ ਉੱਤੇ। ਪੂਰੇ ਦੇਸ਼ ਭਰ ਦੇ ਵਿੱਚ ਲਗਭਗ ਪੰਜ ਸੀਟਾਂ ਦੇ ਉੱਤੇ ਜ਼ਿਮਨੀ ਚੋਣ ਹੋ ਰਹੀ ਹੈ, ਜਿਸ ਵਿੱਚ ਗੁਜਰਾਤ ਵੀ ਸੂਬਾ ਹੈ ਔਰ ਕੇਰਲਾ ਸੂਬਾ ਹੈ, ਪੱਛਮੀ ਬੰਗਾਲ ਦੀ ਇੱਕ ਸੀਟ ਵੀ ਹੈ, ਪੰਜਾਬ ਵੀ ਹੈ। ਤਾਂ ਇਸ ਤਰੀਕੇ ਦੇ ਨਾਲ ਲੁਧਿਆਣਾ ਜ਼ਿਮਨੀ ਚੋਣ ਦੀ ਜਿਹੜੀ ਗੱਲ ਕੀਤੀ ਜਾਵੇ ਤੇ ਉਸ ਦੇ ਵਿੱਚ ਪਹਿਲੇ ਰਾਊਂਡ ਦੀ ਜਿਹੜੀ ਕਾਊਂਟਿੰਗ ਹੋਈ ਹੈ, ਉਸ ਦੇ ਵਿੱਚ ਅਠਾਈ ਸੌ ਪਚਾਨਵੇਂ ਵੋਟਾਂ, ਯਾਨੀ ਕਿ ਪੰਜ ਵੋਟਾਂ ਘੱਟ ਨੇ ਉਨੱਤੀ ਸੌ ਦੇ ਵਿੱਚੋਂ, ਤੇ ਪਹਿਲੇ ਰਾਊਂਡ ਵਿੱਚ ਸੰਜੀਵ ਅਰੋੜਾ ਸਭ ਤੋਂ ਅੱਗੇ ਲੀਡ ਕਰਦੇ ਦਿਖਾਈ ਦੇ ਰਹੇ ਨੇ। ਹਾਲਾਂਕਿ ਪਹਿਲੇ ਰੁਝਾਨ ਨੇ ਇਹ ਗੱਲ ਤੈਅ ਕਰ ਦਿੱਤੀ ਹੈ ਕਿ ਸੰਜੀਵ ਅਰੋੜਾ ਨੂੰ ਜਿਹੜੀ ਹੈ ਲਗਭਗ ਬਾਰਾਂ ਸੌ ਵੋਟਾਂ ਦੀ ਲੀਡ ਮਿਲ ਗਈ ਹੈ bharat bhushan ashu ਦੇ ਮੁਕਾਬਲੇ, ਕਿਉਂਕਿ ਦੋਨਾਂ ਦੇ ਵਿਚਕਾਰ ਟੱਕਰ ਪਹਿਲਾਂ ਤੋਂ ਦੱਸੀ ਜਾ ਰਹੀ ਸੀ, ਪਰ ਇਹ ਵੀ ਨਹੀਂ ਕਿਹਾ ਜਾ ਸਕਦਾ ਪਹਿਲੇ ਰਾਊਂਡ ਦੇ ਆਧਾਰ ਦੇ ਉੱਤੇ ਹੀ ਕਿ ਮੁਕਾਬਲਾ ਸਿਰਫ ਤੇ ਸਿਰਫ bharat bhushan ashu ਤੇ ਸੰਜੀਵ ਅਰੋੜਾ ਦੇ ਵਿਚਾਲੇ ਹੋਣ ਜਾ ਰਿਹਾ ਹੈ। ਹਾਲਾਂਕਿ ਜਿਵੇਂ ਜਿਵੇਂ ਰਾਊਂਡ ਦੀ ਪੜਾਅ ਦਰ ਪੜਾਅ ਗਿਣਤੀ ਵੱਧਦੀ ਜਾਵੇਗੀ ਤੇ ਹੋ ਸਕਦਾ ਹੈ ਭਾਜਪਾ ਦੇ ਉਮੀਦਵਾਰ ਦਾ ਵੋਟ ਬੈਂਕ ਵੀ ਕਾਫੀ ਕੁਝ ਚੋਣ ਨਤੀਜਿਆਂ ਨੂੰ ਤੈਅ ਕਰਨ ਦੇ ਵਿੱਚ ਭੂਮਿਕਾ ਨਿਭਾ ਸਕਦਾ ਹੈ। ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੀ ਸ਼ੁਰੂਆਤੀ ਦੌਰ ਦੇ ਵਿੱਚ, ਜਿਵੇਂ ਕਿ ਮੰਨਿਆ ਜਾ ਰਿਹਾ ਸੀ ਕਿ ਪਹਿਲਾਂ ਹੀ ਰੁਝਾਨਾਂ ਦੇ ਵਿੱਚ ਕਿ ਉਹ ਚੌਥੇ ਨੰਬਰ ਦੇ ਉੱਤੇ ਰਹਿ ਸਕਦੇ ਨੇ, ਨੰਬਰ ਉਹਨਾਂ ਦਾ ਪਹਿਲੇ ਰਾਊਂਡ 'ਚ ਵੀ ਚੌਥੇ ਹੀ ਤੇ ਹੈ, ਪਰ ਸੱਤ ਸੌ ਤਿੰਨ ਵੋਟਾਂ, ਕਿਉਂਕਿ ਇਸ ਤੋਂ ਪਹਿਲਾਂ ਮਹੇਸ਼ਇੰਦਰ ਸਿੰਘ ਗਰੇਵਾਲ ਕੋਲੇ ਸੀਟ ਸੀ ਤੇ ਉਦੋਂ ਲਗਭਗ ਦਸ ਹਜ਼ਾਰ ਵੋਟਾਂ ਪਈਆਂ ਸੀ ਜਦੋਂ ਉਹਨਾਂ ਨੇ ਚੋਣ ਲੜੀ ਸੀ ਵੀਹ ਸੌ ਬਾਈ ਦੇ ਚੋਣ ਨਤੀਜਿਆਂ 'ਚ। ਹਾਲਾਂਕਿ ਲੋਕ ਸਭਾ ਦੀ ਚੋਣ ਵੀਹ ਸੌ ਚੌਵੀ ਦੇ ਵਿੱਚ ਰਵਨੀਤ ਸਿੰਘ ਬਿੱਟੂ, ਜਿਹੜੇ ਕਿ ਲੋਕ ਸਭਾ ਹਲਕਾ ਲੁਧਿਆਣਾ ਤੋਂ ਚੋਣ ਲੜੇ ਸਨ, ਉਹਨਾਂ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਕਿ ਜੇਤੂ ਉਮੀਦਵਾਰ ਹੋਏ, ਲੋਕ ਸਭਾ ਦੇ ਐਮਪੀ ਬਣੇ, ਉਹਨਾਂ ਨੂੰ ਵੀ ਪਛਾੜ ਦਿੱਤਾ ਸੀ ਇਸ ਸੀਟ ਦੇ ਉੱਤੇ। ਪਰ ਲੋਕ ਸਭਾ ਦੇ ਚੋਣ ਨਤੀਜਿਆਂ ਦਾ ਔਰ ਵਿਧਾਨ ਸਭਾ ਦੇ ਚੋਣ ਨਤੀਜਿਆਂ ਦਾ ਹਮੇਸ਼ਾ ਹੀ ਜਿਹੜਾ ਆ ਫਰਕ ਦੇਖਿਆ ਜਾਂਦਾ ਹੈ, ਸੂਬੇ ਭਰ ਵਿੱਚ ਹੀ ਨਹੀਂ, ਪੂਰੇ ਦੇਸ਼ ਭਰ ਦੇ ਵਿੱਚ। ਤਾਂ ਪਹਿਲੇ ਰਾਊਂਡ ਦੀ ਗਿਣਤੀ ਦੇ ਵਿੱਚ ਸੰਜੀਵ ਅਰੋੜਾ ਨੂੰ ਅਠਾਈ ਸੌ ਪਚਾਨਵੇਂ ਵੋਟਾਂ ਦੇ ਨਾਲ ਅੱਗੇ ਨੇ। ਦੂਜੇ ਨੰਬਰ ਦੇ ਉੱਤੇ ਸੋਲਾਂ ਸੌ ਛੱਬੀ ਵੋਟਾਂ bharat bhushan ashu ਨੂੰ ਕਾਂਗਰਸ ਉਮੀਦਵਾਰ, ਔਰ ਤੀਜੇ ਨੰਬਰ ਤੇ ਭਾਜਪਾ ਦੇ ਉਮੀਦਵਾਰ ਜੀਵਨ ਗੁਪਤਾ, ਜਿਹੜੇ ਕਿ ਗਿਆਰਾਂ ਸੌ ਸਤੱਤਰ ਵੋਟਾਂ ਦੇ ਨਾਲ ਤੀਜੇ ਨੰਬਰ ਤੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ parupkar singh ghuman ਸੱਤ ਸੌ ਤਿੰਨ ਵੋਟਾਂ ਨਾਲ ਚੌਥੇ ਨੰਬਰ ਤੇ ਨੇ। ਇਸ ਤਰੀਕੇ ਨਾਲ ਇਹ ਵੀ ਦਿਲਚਸਪ ਗੱਲ ਇੱਥੇ ਦੇਖਣ ਨੂੰ ਮਿਲਦੀ ਹੈ ਕਿ ਜਿਹੜਾ ਨੀਟੂ ਸ਼ਟਰਾਂ ਵਾਲਾ, ਜਿਹੜਾ ਕਿ ਚਾਹੇ ਵੋਟਰਾਂ ਦਾ ਮੋਹ ਭੰਗ ਹੋ ਗਿਆ ਹੋਵੇ ਕਈ ਥਾਵਾਂ ਦੇ ਉੱਤੇ ਕਿ ਵੋਟ ਪਾਉਣ ਦਾ ਕੋਈ ਫਾਇਦਾ ਨਹੀਂ, ਇਸ ਤਰ੍ਹਾਂ ਦੀ ਭਾਵਨਾ ਕਈ ਲੋਕਾਂ ਦੇ ਮਨਾਂ ਵਿੱਚ ਹੁੰਦੀ ਹੈ, ਪਰ ਇਕਵੰਜਾ ਦਸ਼ਮਲਵ ਤੇਤੀ ਫੀਸਦੀ ਵੋਟਰਾਂ ਨੇ ਜਿਹੜਾ ਯੋਗਦਾਨ ਪਾਇਆ ਇਸ ਸੀਟ ਦੇ ਉੱਤੇ, ਉਸ ਦੇ ਵਿੱਚੋਂ ਚਾਰ ਵੋਟਾਂ ਨੀਟੂ ਸ਼ਟਰਾਂ ਵਾਲੇ ਨੂੰ ਵੀ ਪਈਆਂ ਨੇ ਤੇ ਪੰਜਾਹ ਤੋਂ ਵੱਧ ਵੋਟਾਂ, ਪੰਜਾਹ ਤੋਂ ਇਕਵੰਜਾ ਵੋਟਾਂ ਜਿਹੜੀ ਪਹਿਲੇ ਰੁਝਾਨ ਦੇ ਵਿੱਚ ਜਾਣਕਾਰੀ ਮਿਲਦੀ ਹੈ ਕਿ ਉਹ ਨੋਟਾ ਦੇ ਬਟਨ ਵੀ ਦਬਾਇਆ ਗਿਆ। ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਪੰਜਾਹ ਤੋਂ ਇਕਵੰਜਾ ਵੋਟਾਂ ਪਹਿਲੇ ਰਾਊਂਡ ਦੇ ਵਿੱਚ ਜਿਹੜੀ ਗਿਣਤੀ ਹੋਈ ਹੈ, ਉਹ ਨੋਟਾ ਬਟਨ ਨੂੰ ਵੀ ਪਈਆਂ ਨੇ। ਤਾਂ ਇੱਥੇ ਇਹ ਵੀ ਇੱਕ ਗੱਲ ਦਿਲਚਸਪ ਹੋ ਜਾਂਦੀ ਹੈ ਕਿ ਜਿਹੜੀਆਂ ਵੋਟਾਂ ਦਾ ਫਰਕ ਹੈ, ਉਹ ਬਾਰਾਂ ਸੌ ਉਣਹੱਤਰ ਵੋਟਾਂ ਦੇ ਨਾਲ ਸੰਜੀਵ ਅਰੋੜਾ ਨੂੰ ਲੀਡ ਮਿਲ ਚੁੱਕੀ ਹੈ। ਹਾਲਾਂਕਿ ਇਸ ਸੀਟ ਦੇ ਉੱਤੇ ਸਭ ਦੀ ਨਜ਼ਰ ਇਸ ਕਰਕੇ ਵੀ ਹੈ ਕਿਉਂਕਿ ਵਿਰੋਧੀਆਂ ਨੇ ਬਹੁਤ ਜ਼ਿਆਦਾ ਸਵਾਲ ਕੀਤੇ ਸੀ ਕਿ ਕੀ ਸੰਜੀਵ ਅਰੋੜਾ ਜੇਕਰ ਜਿੱਤਦੇ ਨੇ, ਕਿਉਂਕਿ ਰਾਜ ਸਭਾ ਮੈਂਬਰ ਪਹਿਲਾਂ ਤੋਂ ਨੇ, ਜੇਕਰ ਉਹ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਦੇ ਨੇ ਤਾਂ ਕੀ ਉਹ ਮੰਤਰੀ ਬਣ ਕੇ, ਕਿਉਂਕਿ ਕੇਜਰੀਵਾਲ ਨੇ ਖੁਦ ਹੀ ਐਲਾਨ ਕੀਤਾ ਇਸ ਵਾਰ ਇਸ ਸੀਟ ਦੇ ਉੱਤੇ ਕਿ ਉਹਨਾਂ ਨੂੰ ਮੰਤਰੀ ਮੰਡਲ 'ਚ ਸ਼ਾਮਲ ਕਰਾਂਗੇ, ਔਰ ਚਰਚਾਵਾਂ ਤੇ ਇਹ ਵੀ ਸੀ ਕਿ ਉਹਨਾਂ ਨੂੰ ਉਪ ਮੁੱਖ ਮੰਤਰੀ ਤੱਕ ਦਾ ਅਹੁਦਾ ਦਿੱਤਾ ਜਾ ਸਕਦਾ। ਹਾਲਾਂਕਿ ਸੰਵਿਧਾਨ ਦੇ ਮੁਤਾਬਕ ਕੋਈ ਉਪ ਮੁੱਖ ਮੰਤਰੀ ਦੀ ਸੀਟ ਨਹੀਂ ਹੈ, ਪਰ ਪਿਛਲੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਹੋਵੇ, ਕਾਂਗਰਸ ਦੀ ਸਰਕਾਰ ਹੋਵੇ, ਤਾਂ ਉਪ ਮੁੱਖ ਮੰਤਰੀ ਵੀ ਬਣਾਏ ਜਾਂਦੇ ਰਹੇ ਆ, ਚਾਹੇ ਵੋਟ ਬੈਂਕ ਨੂੰ ਧਿਆਨ ਵਿੱਚ ਰੱਖਦੇ ਹੋਇਆਂ ਜਾਂ ਫਿਰ ਕਿਸੇ ਹੋਰ ਹਿਸਾਬ ਨਾਲ। ਇੱਥੋਂ ਤੱਕ ਕਿ ਚੰਨੀ ਸਰਕਾਰ ਦੇ ਦੌਰਾਨ ਜਿਹੜੇ ਇੱਕ ਸੌ ਗਿਆਰਾਂ ਦਿਨਾਂ ਦਾ ਕਾਰਜਕਾਲ ਸੀ, ਦੋ ਦੋ ਉਪ ਮੁੱਖ ਮੰਤਰੀ ਪੰਜਾਬ ਨੂੰ ਮਿਲੇ, ਇੱਕ ਹਿੰਦੂ ਭਾਈਚਾਰੇ ਦੇ ਵਿੱਚੋਂ ਤੇ ਇੱਕ ਸਿੱਖ ਭਾਈਚਾਰੇ ਦੇ ਵਿੱਚੋਂ। ਤੇ ਇਸ ਤਰੀਕੇ ਦੇ ਨਾਲ ਵੀ ਜਿਹੜਾ ਹੈ ਵੋਟ ਬੈਂਕ ਸੈਟਲ ਕਰਨ ਲਈ ਵੀ ਪਾਰਟੀਆਂ ਦੇ ਇਹ ਜਿਹੜੇ ਆਪਣੇ ਆਪਣੇ ਏਜੰਡੇ ਹੁੰਦੇ ਨੇ। ਪਰ ਜਿੱਥੋਂ ਤੱਕ ਰਹੀ ਗੱਲ ਸੰਜੀਵ ਅਰੋੜਾ ਜੇਕਰ ਜਾਂਦੇ ਨੇ ਤੇ ਵਿਰੋਧੀਆਂ ਨੇ ਸਵਾਲ ਇਹ ਕੀਤਾ ਸੀ ਕਿ ਰਾਜ ਸਭਾ ਦੀ ਪੌੜੀ ਫਿਰ ਕੌਣ ਚੜ੍ਹੇਗਾ ਉਹਨਾਂ ਦੀ ਥਾਂ ਦੇ ਉੱਤੇ, ਕੀ ਕੋਈ ਦਿੱਲੀ ਦਾ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਜਾਂ ਫਿਰ ਪੰਜਾਬ ਦੇ ਵਿੱਚੋਂ ਕੋਈ ਚਿਹਰਾ ਚੁਣਿਆ ਜਾਏਗਾ। ਇਸ ਦੇ ਬਾਰੇ ਵੀ ਖੂਬ ਚਰਚਾ ਚੋਣ ਪ੍ਰਚਾਰ ਦੌਰਾਨ ਹੋਈ ਸੀ। ਹੁਣ ਦੇਖਦੇ ਹਾਂ ਕਿ ਅਗਲੇ ਰੁਝਾਨਾਂ ਦੇ ਵਿੱਚ ਕੀ ਕੀ ਸਾਹਮਣੇ ਆਉਂਦਾ ਹੈ। ਫਿਲਹਾਲ ਇਹ ਪਹਿਲਾ ਰਿਜ਼ਲਟ ਹੈ ਜਿਹੜਾ ਕਾਫੀ ਕੁਝ ਤੈਅ ਕਰ ਰਿਹਾ ਹੈ ਕਿ ਕਿੰਨੀ ਲੀਡ ਹੈ। ਬਾਰਾਂ ਸੌ ਉਣਹੱਤਰ ਵੋਟਾਂ ਦੀ ਲੀਡ ਦੇ ਨਾਲ ਸੰਜੀਵ ਅਰੋੜਾ ਫਿਲਹਾਲ ਪਹਿਲੇ ਨੰਬਰ ਤੇ ਨੇ। ਜਿਵੇਂ ਹੀ ਕੋਈ ਨਵਾਂ ਅਪਡੇਟ ਆਉਂਦਾ, ਕੋਸ਼ਿਸ਼ ਕਰਾਂਗੇ ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।